ਦੋਸਤੋ ਦੇਖੋ ਕੁਦਰਤ ਦਾ ਨਜ਼ਾਰਾ ਅੱਜ ਲਾਇਓਂਸ ਕਲੱਬ ਨੇ ਚੰਗੇ ਕੰਮ ਦੀ ਚੰਗੀ ਸ਼ੁਰੂਆਤ ਜਿਹੜੀ ਚੰਗੀ ਨੀਅਤ ਨਾਲ ਕੀਤੀ ਤੇ ਵੇਖੋ ਦੋਸਤੋ ਇਹ ਬੇਜੁਬਾਨ ਤਖਸ਼ ਹੋਏ ਹੀ ਹੋਏ ਨੇ ਦੇਖੋ ਨਿੱਕੇ ਨਿੱਕੇ ਬੱਚੇ ਬੱਚੀਆਂ ਕਿੱਡਾ ਵਧੀਆ ਭੋਜਨ ਕਰਦੇ ਹੋਏ ਔਰ ਕੁਦਰਤ ਨੇ ਵੇਖੋ ਕਿੱਡੀ ਵਧੀਆ ਮਿਹਰ ਕੀਤੀ ਏ ਲਾਇਓਂਸ ਕਲੱਬ ਵਾਲੇ ਆਦੇ ਗਏ ਤੇ ਨਾਲ ਹੀ ਇੰਦਰ ਦੇਵਤਾ ਨੇ ਐਡਾ ਵਧੀਆ ਮੀਂਹ ਵਰਸਾਇਆ ਜਿਹਨੂੰ ਆਪਾਂ ਕਈ ਦਿਨਾਂ ਤੋਂ ਤਰਸ ਰਹੇ ਸੀਗੇ ਸੂ ਦੋਸਤੋ ਅੱਜ ਲਾਇਓਂਸ ਕਲੱਬ ਨੇ ਦੋਸਤ ਬਣਾਇਆ ਇਹਨਾਂ ਨੂੰ ਸਾਡੇ ਦੋਸਤਾਂ ਨੂੰ ਆ ਜਿਹੜੇ ਬੱਚੇ ਬੱਚੀਆਂ ਨੇ ਸਾਡੇ ਮਿੱਤਰ ਦੋਸਤ ਨੇ ਇਹਨਾਂ ਨੂੰ ਵੀ ਇਹਨਾਂ ਨੇ ਆ ਕੇ ਅੱਜ ਦੋਸਤ ਬਣਾਇਆ ਤੇ ਇਹਨਾਂ ਦੀ ਅੱਜ ਦੋਸਤੀ ਦੀ ਸ਼ੁਰੂਆਤ ਹੋਈ ਏ ਤੇ ਕੁਦਰਤ ਵੇਖੋ ਕਿੰਨੀ ਖੁਸ਼ ਏ ਕਿੱਡਾ ਵਧੀਆ ਮੌਸਮ 50 ਮਿੰਟਾਂ ਚ ਪਰਮਾਤਮਾ ਨੇ ਕੀਤਾ ਸਾਡੇ ਗਾਵੜੀ ਸਾਹਿਬ ਫੀਡ ਪਾਉਂਦੇ ਹੋਏ ਗੋਰਾ ਜੀ ਸਾਰੇ ਹੀ ਲਾਇਨਸ ਕਲੱਬ ਦੇ ਮੈਂਬਰ ਅੱਜ ਬੜੀ ਵਧੀਆ ਸੇਵਾ ਜਿਹੜੀ ਗੁਰੂ ਸਾਹਿਬ ਗਊਸ਼ਾਲਾ ਵਿਖੇ ਕੀਤੀ ਤੋਂ ਇਹਨਾਂ ਦੀ ਵੀ ਅੱਜ ਦੋਸਤੀ ਗਊਆਂ ਗਊਸ਼ਾਲਾ ਦੇ ਪ੍ਰਤੀ ਪੈ ਗਈ ਏ ਕਿਉਂਕਿ ਗਊਸ਼ਾਲਾ ਦੇ ਵਿੱਚ ਜਦੋਂ ਦੋਸਤੀ ਪੈ ਜਾਂਦੀ ਏ ਤਾਂ ਬੰਦਾ ਸੇਵਾ ਕੀਤਾ ਬਗੈਰ ਰਹਿ ਨਹੀਂ ਸਕਦਾ ਤੇ ਸੇਵਾ ਦਾ ਮੇਵਾ ਦਾ ਤੁਹਾਨੂੰ ਪਤਾ ਹੀ ਏ ਫਿਰ ਗਊਸ਼ਾਲਾ ਦੇ ਵਿੱਚ ਜੈ ਹੋ ਜੈ ਗਊ ਮਾਤਾ ਜੀ जय श्री राम जय श्री राम गौ माता की जय गौ माता की जय राधे राधे दोस्तों रोज ਦੀ ਤਰ੍ਹਾਂ ਜਿਵੇਂ ਆਪਾਂ ਇੱਕ ਕਾਉਸਾਲਾ ਚ ਉਪਰਾਲਾ ਕੀਤਾ ਸੀ ਅੱਜ ਤੋਂ 6 ਮਹੀਨੇ ਪਹਿਲਾਂ ਦਸੰਬਰ ਦੇ ਵਿੱਚ ਜਿਹੜਾ ਕਿ ਗੁਰੂ ਸਾਹਿਬ ਜੀ ਗੁਰੂ ਸਾਹਿਬ ਦੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੜਾ ਹੀ ਵਧੀਆ ਚੱਲਿਆ ਜਿੰਨਾ ਕੋ ਕਹ ਲਈਏ ਜਿੰਨੀ ਸਰਾਨਾ ਕਰੀਏ ਗੁਰੂ ਸਾਹਿਬ ਦੇ ਸੱਜਣਾ ਦੀ ਦਾਨੀ ਸੱਜਣਾ ਦੀ ਉਹ ਨਹੀਂ ਥੋੜੀ ਇਹ ਕਿਉਂਕਿ ਬੜਾ ਹੀ ਵਧੀਆ ਦੌਸਾਲੇ ਦੇ ਵਿੱਚ ਚੋਕਰ ਕੋਲ ਸ਼ੱਕਰ ਫੀਡ ਕਿਸੇ ਵੀ ਚੀਜ਼ ਦੀ ਲੋੜ ਸੀ ਤਾਂ ਸਾਡੇ ਗੁਰੂ ਸਾਹਿਬ ਦੇ ਦਾਨੀ ਸੱਜਣਾ ਨੇ ਅੱਗੇ ਵੜ ਕੇ ਬੜਾ ਹੀ ਵਧੀਆ ਕੰਮ ਕੀਤਾ ਤੇ ਅੱਜ ਜਿਹੜਾ ਦਿਨ ਮੰਗਲਵਾਰ ਬੜਾ ਵਧੀਆ ਮਹਾਰਤ ਦਾ ਵਾਰ ਹੈ ਤੇ ਅੱਜ ਸਾਡੇ ਵਿੱਚ ਲੋਇੰਸ ਕਲੱਬ ਦੇ ਜਿਹੜੇ ਮੈਂਬਰ ਨੇ ਉਹ ਪਹੁੰਚੇ ਕਿਉਂਕਿ ਲੋਇੰਸ ਕਲੱਬ ਦੇ ਮੈਂਬਰ ਪਹਿਲਾਂ ਵੀ ਮੈਂ ਵੇਖਿਆ ਕਿ ਬੜੀ ਵਧੀਆ ਤਰੀਕੇ ਦੇ ਨਾਲ ਕੈਂਪ ਲਾਦੇ ਨੇ ਜਿਵੇਂ ਕਿ ਅੱਖਾਂ ਦਾ ਕੈਂਪ ਹੋ ਗਿਆ ब्लड ਕੈਂਪ ਹੋ ਗਿਆ ਜਾਂ ਕੋਈ ਹੋਰ ਸਮਾਜ ਸੇਵਾ ਦਾ ਕੰਮ ਹੋ ਗਿਆ ਬੜਾ ਹੀ ਵਧੀਆ ਇਹ ਮੁੰਡੇ ਕੰਮ ਕਰਦੇ ਨੇ ਇਹਨਾਂ ਦਾ ਦੋਸਤੋ ਕੰਮ ਕਰਨ ਦਾ ਜਿਹੜਾ ਜਿਹੜੀ ਰੁਚੀ ਹੈ ਉਹ ਬੜੀ ਵਧੀਆ ਕਿਉਂਕਿ ਮੈਂ ਇਹਨਾਂ ਦੇ ਕੈਂਪਾਂ 'ਚ ਜਾ ਕੇ ਵੇਖਿਆ ਬੜੀ ਹੀ ਵਧੀਆ ਸੇਵਾ ਕਰਦੇ ਨੇ ਮਰੀਜ਼ਾਂ ਦੀ ਉਹ ਤਾਂ ਕਰਕੇ ਸੰਭਵ ਹੁੰਦਾ ਹੈ ਦੋਸਤੋ ਕਿਉਂਕਿ ਇਹਨਾਂ ਦੇ ਵਿੱਚੋਂ ਕਿਸੇ ਦਾ ਫਾਦਰ ਕਿਸੇ ਦਾ ਚਾਚਾ ਕਿਸੇ ਦਾ ਤਾਇਆ ਕਿਸੇ ਦਾ ਭਰਾ ਸਮਾਜ ਸੇਵਾ ਸੁਸਾਇਟੀ ਚ ਜਾਂ ਕਿਸੇ ਚੰਗੀ ਹੋਰ ਸੁਸਾਇਟੀ ਵਿੱਚ ਕੰਮ ਕਰਦਾ ਉਤੋਂ ਵੇਖ ਕੇ ਦੋਸਤੋ ਇਹ ਸ਼ਰਧਾ ਭਾਵਨਾ ਜਾਗਦੀ ਏ ਕਿ ਇਹ ਵੀ ਅੱਜ ਲੋੜੀਂਦਾ ਸੇਵਾ ਕਰਨ ਆਏ ਨੇ ਕਿਤੇ ਅੱਜ ਸਾਡੇ ਪੰਜਾਬ ਦੀ ਨੌਜਵਾਨੀ ਚਿੱਤੇ ਦੇ ਮਗਰ ਜਾਂ ਨਸ਼ੇ ਦੇ ਮਗਰ ਚਲੀ ਗਈ ਏ ਜਿੱਥੋਂ ਉਹਨਾਂ ਨੂੰ ਵਾਪਸ ਮੋੜਨਾ ਵੀ ਔਖਾ ਹੋ ਗਿਆ ਹੈ ਉਹਨਾਂ ਨੂੰ ਵਾਪਸ ਮੋੜਨ ਦਾ ਤਰੀਕਾ ਦੋਸਤੋ ਇਹੀ ਏ ਕਿ ਮਨੁੱਖਤਾ ਦੀ ਸੇਵਾ ਕਰੋ ਪਸ਼ੂ ਪੰਛੀਆਂ ਦੀ ਸੇਵਾ ਕਰੋ ਤਾਂ ਕਿ ਜਿਹੜਾ ਤੁਹਾਡਾ ਧਿਆਨ ਹੈ ਉਹ ਚੰਗੇ ਪਾਸੇ ਕਨਵਰਟ ਹੋਵੇ ਦੇਖੋ ਇਹ ਨੌਜਵਾਨ ਸਾਰੇ ਅੱਜ ਇਹਨਾਂ ਨੇ ਇੱਕ ਕਮਾਂਡ ਫੜ ਲਈ ਹੈ ਕਿ ਅਸੀਂ ਸਭੂਰ ਸਾਈ ਦੀ ਸੇਵਾ ਕਰਨੀ ਹੈ ਚਾਹੇ ਕੋਈ ਪੇਸ਼ੈਂਟ ਠੀਕ ਕਰੀਏ ਚਾਹੇ ਕਿਸੇ ਬੇਜੁਬਾਨ ਨੂੰ ਅਨਾਜ ਪਾਈਏ ਜਾਂ ਕਿਸੇ ਗਰੀਬ ਦੀ ਸ਼ਾਦੀ ਕਰੀਏ ਬੜਾ ਹੀ ਵਧੀਆ ਕੰਮ ਜਿਹੜਾ ਕਿ ਇਹਨਾਂ ਦੇ ਮਾਤਾ ਪਿਤਾ ਜਾਂ ਦਾਦੇ ਤਾਏ ਕਰਦੇ ਸੀ ਉਹੀ ਕੰਮ ਹੁਣ ਇਹ ਨੌਜਵਾਨ ਕਰਨ ਲੱਗੇ ਨੇ ਜਦੋਂ ਨੌਜਵਾਨ ਦੇ ਹੱਥ ਇਹ ਕਮਾਂਡ ਚਲੀ ਜਾਂਦੀ ਹੈ ਚੰਗੇ ਕੰਮਾਂ ਦੀ ਕੋ ਚੰਗੇ ਕੰਮਾਂ ਤੇ ਬੜਾ ਵਧੀਆ ਸਿਰਾ ਬਣਿਆ ਜਾਂਦਾ। ਦੋਸਤੋ ਵੇਖੋ ਸਮਾਨ ਇਹਨਾਂ ਨੇ ਲੈ ਕੇ ਆਂਦਾ ਸਾਡੇ ਆਪਣੇ ਗਊਸ਼ਾਲਾ ਵਾਸਤੇ। ਗਊਸ਼ਾਲਾ ਨੂੰ ਬੜਾ ਹੀ ਵਧੀਆ ਜਿਹੜਾ ਕਿ ਸਹਿਯੋਗ ਜਿੰਦੀ ਜ਼ਰੂਰਤ ਚੱਲ ਰਹੀ ਏ ਕਿਉਂਕਿ ਇਹਨਾਂ ਬੇਜਬਾਨਾਂ ਨੂੰ ਸਮਾਨ ਦੀ ਬੜੀ ਜ਼ਰੂਰਤ ਏ ਉਹ ਚੱਲ ਰਹੀ ਏ। ਤੇ ਇਹਨਾਂ ਨੇ ਕਿਹਾ ਕਿ ਹਰੇਕ ਮਹੀਨੇ ਜਾਂ ਜਦੋਂ ਵੀ ਸਾਡਾ ਫਲਾ ਬਣੇਗੀ ਅਸੀਂ ਇਸ ਤਰੀਕੇ ਗਊਸ਼ਾਲਾ ਦੀ ਸੇਵਾ ਕਰਦੇ ਰਾਂਗੇ। ਸੋ ਮੈਂ ਇਹਨਾਂ ਦਾ ਬੜਾ ਹੀ ਧੰਨਵਾਦ ਕਰਨਾ ਤੇ ਦੂਸਰੇ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਕਾਊਸਾਲਾ ਦੀ ਸੇਵਾ ਕਰੋ ਕਿਉਂਕਿ ਬਰੀ ਜ਼ਰੂਰਤ ਹੈ ਇਹਨਾਂ ਗਊ ਮਾਤਾ ਨੂੰ ਨੰਦੀ ਬਾਬੇ ਨੂੰ ਤੁਹਾਡੇ ਸਮਾਨ ਦੀ ਇੱਥੇ ਪਹੁੰਚਦਾ ਹੋਵੇ ਤੇ ਇਹਨਾਂ ਦਾ ਜਿਹੜਾ ਪੇਟ ਉਹ ਭਰਦਾ ਰਹੇ ਦੋਸਤੋ ਮੈਂ ਹੁਣ ਇੱਕ ਵਾਰ ਫਿਰ ਤੋਂ ਲੌਂਜਸ ਕਲੱਬ ਦੇ ਜਿਹੜੇ ਮੈਂਬਰ ਜਾਂ ਆਗੂ ਆਏ ਨੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਕੋਰਾ ਜੀ ਨੂੰ ਮਿਲਾਂਗਾ ਕਿ ਸਾਡੇ ਕਾਊਸਾਲਾ ਬਾਰੇ ਜਿਹੜਾ ਨੌਜਵਾਨਾਂ ਨੂੰ ਮੜਾ ਜਾ ਜਾਗਰੂਕ ਕਰਨ ਤਾਂ ਕਿ ਜਿਵੇਂ ਅੱਜ ਤੁਸੀਂ ਆਏ ਜੇ ਕੋਈ ਹੋਰ ਵੀ ਇੱਥੇ ਆਨ ਦਾ ਆਪਰਾ ਲਾ ਕਰੇ जय गौ माता दी जय गौ माता दी तेजा जी एक जुलाई ਨੂੰ ਸਾਡੀ ਨਾਈਟ ਕਲੱਬ ਦੀ ਨਵੀਂ ਟੀਮ ਬਣੀ ਹੈ ਨਵੀਂ ਟੀਮ ਬੰਦ ਹੈ ਮੇਰੇ ਦਿਮਾਗ ਚ ਪਹਿਲੇ ਦਿਮਾਗ ਚ ਇੱਕ ਕੈਂਪ ਆਇਆ ਮੈਂ ਕਿ ਸਟਾਰਟਿੰਗ ਆਪਾਂ 9 ਸਾਲਾਂ ਤੋਂ ਕਰਨੀ ਹੈ ਸੂਰਵਰ ਸਾਇਡ ਲਾਈਨਸ ਕਲੱਬ ਵੱਲੋਂ ਸਾਡੀ ਨਾਈਟ ਕਲੱਬ ਦਾ ਜਿਹੜਾ ਵੀ ਅਗਲਾ ਪ੍ਰਧਾਨ ਹੋਊਗਾ ਹਰ ਇੱਕ ਜੁਲਾਈ ਨਵੀਂ ਟੀਮ ਚੇਂਜ ਹੋਕਰੂਗੀ ਸਾਡਾ ਪਹਿਲਾ ਕਦਮ ਇਹ ਹੋਊਗਾ ਵੀ 9 ਸਾਲਾਂ ਦੀ ਸੇਵਾ गौ माता की जय गौ माता की जय ਪਹਿਲਾ ਕਦਮ ਸਾਡਾ ਕੌਂਸਲ ਦੀ ਸੇਵਾ ਹੋਊਗਾ ਪਹਿਲਾ ਕੈਂਪ ਸਾਡਾ ਸੂਰਵਰ ਸਾਹ ਦੇ ਵਿੱਚ ਹੋਊਗਾ जय माता दी जय माता दी जय माता गौ माता की जय गौ माता की जय जय श्री राम जय श्री राम जय श्री राम जय श्री राम जयकारे वीर बजरंगी हर हर महादेव जय जय जीरे शहर ਦੇ ਵਿੱਚ ਦਾਵਾ ਪਸਾਰੇ ਨਾ ਉਹ ਸ਼ਹਿਰ ਖੁਸ਼ਾਲ ਹੋਵੇਗਾ ਨਹੀਂ ਹੋਵੇਗਾ ਇਹ ਗਾਵਾ ਖੁਸ਼ਾਲ ਹੋਏ ਤੇ ਪੁਰਵਸਾਏ ਸ਼ਹਿਰ ਵੀ ਖੁਸ਼ਾਲ ਹੋਵੇਗਾ ਜੈ ਗਊ ਮਾਤਾ ਨਹੀਂ ਨਹੀਂ ਯਕੀਨ ਆਦਾ ਉੱਪਰ ਦੇਖ ਲੋ ਉੱਤੇ ਦੇਖੋ ਇੰਦਰ ਦੇਵਤਾ ਵੀ ਖੁਸ਼ ਹੋ ਗਿਆ ਕਿ ਸਾਡੀ ਗਊ ਮਾਤਾ ਖੁਸ਼ ਹੋਈ ਹੈ ਤੇ ਅੱਜ ਲਾਇਨਸ ਕਲੱਬ ਤੇ ਇੰਦਰ ਦੇਵਤਾ ਵੀ ਪ੍ਰਸੰਨ ਹੋ ਗਿਆ ਤੇ ਅਸੀਂ ਵੀ ਗਊ ਸ਼ਾਲਾ ਵਾਲੋ ਵਾਅਦਾ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਚੰਗਾ ਕੰਮ ਕਰੋਗੇ ਕੋਈ ਕੈਂਪਲ ਲਗਾਓਗੇ ਜਾਂ ਕੁਝ ਹੋਰ ਪ੍ਰੋਗਰਾਮ ਕਰੋਗੇ ਤਾਂ ਗਊ ਸ਼ਾਲਾ ਦੇ ਸਾਰੇ ਮੈਂਬਰ ਵੱਧ ਚੜ੍ਹ ਕੇ ਤੁਹਾਡਾ ਸਾਥ ਦੇਣਗੇ ਜੈ ਗਊ ਮਾਤਾ ਜੈ ਜੈ ਤੁਹਾਨੂੰ ਹੋਰ ਮਾੜਾ ਮਾੜਾ